ਹੈ ਕਿ ਲੋਕੀ ਨਾ ਮੋਟੀਵੇਟ ਹੋ ਕੇ ਬੂਟੇ ਲਗਾ ਤਾਂ ਦਿੰਦੇ ਆ, ਪਰ ਲਗਾ ਕੇ ਗੱਲ ਨਹੀਂ ਬਣਦੀ ਜਦ ਤੱਕ ਅਸੀਂ ਸਾਂਭ ਸੰਭਾਲ। ਔਰ ਪੂਰੇ ਸ਼ਹਿਰ ਵਿੱਚ ਜਿੰਨੇ ਵੀ ਇਹਨਾਂ ਨੇ ਬੂਟੇ ਲਾਏ ਹਨ, ਉਹਨਾਂ ਨੂੰ ਦੇਖੋ ਕਿਸ ਤਰੀਕੇ ਨਾਲ ਪਾਣੀ ਦੇ ਰਹੇ, ਉਹਨਾਂ ਦੀ ਸਾਂਭ ਸੰਭਾਲ ਕਰ ਰਹੇ ਲੋਕ। ਸਾਡੇ ਵਰਗੇ ਕਈ ਜਿਹੜੇ ਹੈਗੇ ਉਹ ਘਰਾਂ 'ਚ ਬੈਠੇ ਹਨ, ਪਰ ਸਿੰਘ ਸਾਹਿਬ ਦੇਖੋ ਇੱਥੇ ਇਹਨਾਂ ਪੌਦਿਆਂ ਦੀ, ਬੂਟਿਆਂ ਦੀ ਸੇਵਾ 'ਚ ਲੱਗੇ ਹੋਏ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ।
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਠੀਕ ਹੈ ਜੀ।
ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਨਾਲ ਜੁੜੇ ਹੋਏ 8 ਸਾਲ ਹੋ ਗਏ ਹੈ।
ਹੂੰ ਹੂੰ ਠੀਕ,
ਸੁਸਾਇਟੀ ਡਿਸਪੈਂਸਰੀ ਚੱਲ ਰਹੀ ਹੈ, ਸਿਰਫ 20 ਰੁਪਏ ਦੇ ਵਿੱਚ ਦਵਾਈ ਫ੍ਰੀ ਦਿੱਤੀ ਜਾਂਦੀ ਹੈ। ਪੋਲੂਸ਼ਨ ਜ਼ਿਆਦਾ ਆ ਤੇ ਪੋਲੂਸ਼ਨ ਦੇ ਵਿੱਚ ਬੂਟੇ ਚੱਲਣੇ ਬੜੇ ਔਖੇ ਹੈ।
ਵੈਰੀ ਗੁੱਡ। ਠੀਕ। ਸਿੱਖ ਸਮੁਦਾਇ ਸ਼ੁਰੂ ਤੋਂ ਹੀ ਮਨੁੱਖਤਾ ਦੀ ਸੇਵਾ ਲਈ ਮੰਨੇ ਜਾਂਦੇ ਹਨ ਔਰ ਮਨੁੱਖਤਾ ਦੀ ਸੇਵਾ ਵਿੱਚ ਹਰ ਖੇਤਰ ਦੇ ਵਿੱਚ ਉਹਨਾਂ ਦਾ ਯੋਗਦਾਨ ਰਿਹਾ ਹੈ। ਅੱਜ ਦੇਖੋ ਵਾਤਾਵਰਣ ਦੀ ਸਾਂਭ ਸੰਭਾਲ ਲਈ ਵੀ ਸਿੰਘ ਸਾਹਿਬ ਸਾਡੇ ਆ ਇਹ, ਕਿਉਂਕਿ ਇੱਕ ਘੰਟਾ ਹੋ ਗਿਆ ਮੈਂ ਇਹਨਾਂ ਨੂੰ ਫੋਲੋ ਕਰਦਾ ਪਿਆ ਹਾਂ ਔਰ ਪੂਰੇ ਸ਼ਹਿਰ ਵਿੱਚ ਜਿੰਨੇ ਵੀ ਇਹਨਾਂ ਨੇ ਬੂਟੇ ਲਾਏ ਹਨ, ਉਹਨਾਂ ਨੂੰ ਦੇਖੋ ਕਿਸ ਤਰੀਕੇ ਨਾਲ ਪਾਣੀ ਦੇ ਰਹੇ, ਉਹਨਾਂ ਦੀ ਸਾਂਭ ਸੰਭਾਲ ਕਰ ਰਹੇ ਹਨ। ਇਸ ਵੇਲੇ 8 ਵਜੇ ਦਾ ਸਮਾਂ ਹੋ ਰਿਹਾ ਹੈ, ਜਦਕਿ ਅਸੀਂ ਲੋਕ ਜਾਂ ਸਾਡੇ ਵਰਗੇ ਕਈ ਜਿਹੜੇ ਹੈਗੇ ਉਹ ਘਰਾਂ 'ਚ ਬੈਠੇ ਹਨ, ਪਰ ਸਿੰਘ ਸਾਹਿਬ ਦੇਖੋ ਇੱਥੇ ਇਹਨਾਂ ਪੌਦਿਆਂ ਦੀ, ਬੂਟਿਆਂ ਦੀ ਸੇਵਾ 'ਚ ਲੱਗੇ ਹੋਏ ਹਨ। ਸਿੰਘ ਸਾਹਿਬ, ਕੋਈ ਤੁਹਾਡਾ ਪ੍ਰਸ਼ਨ ਪੁੱਛਣਾ ਚਾਹਾਂਗਾ। ਪਹਿਲਾਂ ਤਾਂ ਆਪਣਾ ਨਾਮ ਦੱਸੋ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ।
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਠੀਕ ਹੈ ਜੀ।
ਸ੍ਰੀ ਗੁਰੂ ਰਾਮਦਾਸ ਸੇਵਾ ਸੁਸਾਇਟੀ ਦੇ ਨਾਲ ਜੁੜੇ ਹਾਂ।
ਗੁਰੂ ਰਾਮਦਾਸ ਜੀ ਨਾਲ ਦੀ ਸੁਸਾਇਟੀ ਨਾਲ, ਰਾਈਟ ਜੀ।
ਹਾਂਜੀ, ਰਾਮਦਾਸ ਦੀ ਕਿਰਪਾ ਬਹੁਤ ਸਾਡੇ ਤੇ ਵਰਤ ਰਹੀ ਹੈ। ਇਹ 8 ਸਾਲ ਹੋ ਗਏ ਹੈ ਸੁਸਾਇਟੀ ਬਣੀ ਨੂੰ।
ਹੂੰ ਹੂੰ ਠੀਕ ਹੈ ਜੀ।
ਉਸ ਤੋਂ ਪਹਿਲਾਂ ਕਿ ਮੈਡੀਕਲ ਦਾ ਜ਼ਿਆਦਾ, ਸਾਡੀ ਮੈਡੀਕਲ ਲਾਈਨ ਦੇ ਵਿੱਚ ਸੇਵਾ ਚੱਲ ਰਹੀ ਹੈ।
ਓਕੇ,
ਇੱਥੇ ਗੁਰਦੁਆਰਾ ਸ਼੍ਰੀ ਗੁਰੂ ਸਿੰਘ ਸਭਾ ਵਿੱਚ ਡਿਸਪੈਂਸਰੀ ਚੱਲ ਰਹੀ ਹੈ, ਸਿਰਫ 20 ਰੁਪਏ ਦੇ ਵਿੱਚ ਦਵਾਈ ਫ੍ਰੀ ਦਿੱਤੀ ਜਾਂਦੀ ਹੈ।
ਵੈਰੀ ਗੁੱਡ। 20 ਰੁਪਏ ਦੀ ਦਵਾਈ ਸਭ ਫ੍ਰੀ, ਜਿਹੜੀ ਮਰਜ਼ੀ ਦਵਾਈ ਹੋਵੇ, ਮਤਲਬ
ਪਹਿਲਾਂ ਵਿੱਚ ਦਵਾਈ ਜਿੰਨੀ ਵੀ ਡਾਕਟਰ ਪ੍ਰਿਸਕ੍ਰਾਈਬ ਕਰਦਾ, ਉੱਥੋਂ ਹੀ ਮਿਲ ਜਾਂਦੀ ਅੰਦਰ ਹੀ।
ਸਭ ਪ੍ਰਸਕ੍ਰਾਈਬ ਕਰਦੇ ਹਨ। ਠੀਕ ਹੈ ਜੀ।
ਪਹਿਲਾਂ 10 ਰੁਪਏ ਲੈਂਦੇ ਸੀ, ਹੁਣ ਥੋੜ੍ਹਾ ਟਾਈਮ ਹੋਇਆ 20 ਰੁਪਏ ਲਈ ਜਾਂਦੇ।
ਹੂੰ ਹੂੰ ਠੀਕ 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 ਠੀਕ।
ਨਾਲ ਨਾਲ ਡੈਂਟਿਸਟ ਦਾ ਚੱਲ ਰਿਹਾ ਆ, ਉਹ ਵੀ ਚੈਰੀਟੇਬਲ ਹੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਹੀ।
ਓਕੇ, ਠੀਕ ਹੈ ਜੀ।
ਤੇ ਲੈਬੋਰਟਰੀ ਖੁੱਲੀ ਹੋਈ ਹੈ, ਬਹੁਤ ਹੀ ਘੱਟ ਰੇਟਾਂ ਦੇ ਉੱਪਰ, 75% ਘੱਟ ਰੇਟਾਂ ਦੇ ਉੱਪਰ ਜਿਹੜੀ ਉਹ ਲੈਬ ਚੱਲ ਰਹੀ ਹੈ।
ਹੂੰ ਹੂੰ ਇਹ ਵੀ ਗੁਰਦੁਆਰਾ ਸਿੰਘ ਸਭਾ ਸਾਹਿਬ।
ਸਿੰਘ ਸਭਾ ਦੇ ਵਿੱਚ ਚੱਲ ਰਹੀ, ਗੁਰਦੁਆਰਾ ਸਿੰਘ ਸਭਾ।
ਠੀਕ ਹੈ, ਠੀਕ ਹੈ ਜੀ। ਠੀਕ ਠੀਕ।
ਤੇ ਮੈਡੀਕਲ ਲਾਈਨ ਦੇ ਨਾਲ ਨਾਲ ਹਰਿਆਲੀ ਦੇ ਨਾਲ ਜੁੜੇ ਹੋਏ ਆ ਪਿਛਲੇ 8 ਸਾਲਾਂ।
ਸਰ, ਹਰਿਆਲੀ ਲਈ ਤਾਂ ਮੈਂ ਤੁਹਾਨੂੰ ਕਈ ਵਾਰੀ ਦੇਖਿਆ ਹੈ, ਜਦੋਂ ਵੀ ਮੈਂ ਗੱਡੀ 'ਚ ਲੰਘਦਾ ਆ, ਕਈ ਤੁਸੀਂ ਚੰਡੀਗੜ੍ਹ ਰੋਡ ਦੇ ਉੱਪਰ ਜੇ ਡਿਵਾਈਡਰ ਦੇ ਉੱਪਰ ਬੂਟੇ ਲਾਏ ਹੈਗੇ ਆ, ਬੋਟਲਸ ਦੇ ਵਿੱਚ, ਬੋਤਲਾਂ ਦੇ ਵਿੱਚ ਸਜਾਏ ਹੋਏ ਆ, ਉੱਥੇ ਸੇਵਾ ਕਰਦੇ ਹੁੰਦੇ ਹੋ। ਕਿੰਨੇ ਕੁ ਬੂਟੇ ਹੋਣੇ, ਕੁਝ ਹੈ ਕੁਝ ਆਈਡੀਆ ਆਪਾਂ ਕੋਲ ਰੋਡ ਸਾਈਡ ਦੇ ਉੱਪਰ?
ਇਹ ਤਕਰੀਬਨ 6000 ਬੂਟਾ ਹੋਣਾ ਆ।
6000 ਬੂਟਾ ਹੈਗਾ ਆ।
ਹਾਂਜੀ, ਉਹ ਪੈਰਿਸ ਹੋਟਲ ਤੋਂ ਲੈ ਕੇ ਬੰਗਾ ਰੋਡ ਉਹ ਫਾਟਕਾਂ ਤੱਕ ਲੱਗਾ ਹੋਇਆ।
ਠੀਕ ਹੈ ਜੀ।
ਤੇ ਸਾਨੂੰ ਕਿੰਨਿਆਂ ਨੇ ਕਿਹਾ ਕਿ ਤੁਹਾਡੇ ਬੂਟੇ ਚੱਲਣੇ ਨਹੀਂ ਇੱਥੇ ਡਿਵਾਈਡਰ 'ਚ, ਕਿਉਂਕਿ ਜਗ੍ਹਾ ਹੈ ਨਹੀਂ, ਮਿੱਟੀ ਥੋੜ੍ਹੀ ਘੱਟ ਹੈਗੀ ਹੈ।
ਹੂੰ ਹੂੰ ਹੂੰ
ਤੇ ਕਿੰਨਿਆਂ ਨੇ ਕਿਹਾ, ਪਰ ਮਹਾਰਾਜ ਦੀ ਕਿਰਪਾ ਸੀਗੀ ਤੇ ਕਿਉਂਕਿ ਇੱਥੇ ਘਾਹ ਵੀ ਕਾਫੀ ਹੋ ਜਾਂਦਾ ਆ ਤੇ ਸਾਂਭ ਸੰਭਾਲ ਬੜੀ ਔਖੀ ਹੁੰਦੀ ਹੈ।
ਠੀਕ ਹੈ ਜੀ। ਕਿਉਂਕਿ ਹੂੰ ਹੂੰ
ਚਲੋ ਮਹਾਰਾਜ ਦੀ ਕਿਰਪਾ ਨਾਲ ਲੱਗੇ ਹੋਏ ਆ।
ਸਭ ਪਤਾ ਕੀ ਹੈ, ਸਭ ਤੋਂ ਬੜੀ ਗੱਲ ਇਹ ਹੈ ਕਿ ਲੋਕੀ ਨਾ ਮੋਟੀਵੇਟ ਹੋ ਕੇ ਬੂਟੇ ਲਗਾ ਤਾਂ ਦਿੰਦੇ ਆ, ਪਰ ਲਗਾ ਕੇ ਗੱਲ ਨਹੀਂ ਬਣਦੀ ਜਦ ਤੱਕ ਅਸੀਂ ਸਾਂਭ ਸੰਭਾਲ ਨਾ ਕਰੀਏ।
ਹਾਂ ਹਾਂ, ਸਾਂਭ ਸੰਭਾਲ, ਕਿਉਂਕਿ ਇੱਥੇ ਪੋਲੂਸ਼ਨ ਜ਼ਿਆਦਾ ਆ ਤੇ ਪੋਲੂਸ਼ਨ ਦੇ ਵਿੱਚ ਬੂਟੇ ਚੱਲਣੇ ਬੜੇ ਔਖੇ ਆ।
ਹੂੰ ਠੀਕ ਹੈ, ਬਿਲਕੁਲ ਸਹੀ ਕਹਿ ਰਹੇ ਤੁਸੀਂ।
ਤੇ ਇੱਥੇ ਇਹ ਗੁਰੂ ਸਾਹਿਬ ਦੀ ਕਿਰਪਾ ਵਰਤ ਰਹੀ ਹੈ, ਹੈ ਨਾ।
ਬਿਲਕੁਲ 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 ਬਿਲਕੁਲ।
ਤੇ ਚਲੋ ਅਸੀਂ ਤਾਂ ਲੱਗੇ ਹੋਏ ਆ, ਕਿਉਂਕਿ ਆਹ ਬੂਟੇ ਦੇਖੋ ਤੁਸੀਂ ਦਿਖਾਇਆ ਹੋਊਗਾ ਕਿ ਕਿੰਨਾ ਹਰਿਆ ਭਰਿਆ ਹੋ ਗਿਆ ਡਿਵਾਈਡਰ, ਫੁੱਲ ਖਿੜੇ ਹੋਏ ਆ, ਸਾਰਾ ਸ਼ਹਿਰ ਵੀ ਸੁੰਦਰ ਲੱਗਦਾ ਹੈ।
ਔਰ ਉਹਨਾਂ ਦੇ ਸੇਵਾਦਾਰ। ਹੂੰ ਹੂੰ ਬਿਲਕੁਲ ਜੀ, ਹਰ ਪਾਸੇ ਜਿਹੜੇ ਹੈਗੇ ਆ, ਕਿਉਂਕਿ ਇਸ ਵੇਲੇ ਰਾਤ ਦਾ ਸਮਾਂ ਆ, ਪਰ ਫੇਰ ਵੀ ਜਿਹੜਾ ਹੈਗਾ ਆ, ਜਿਹੜਾ ਕੰਮ ਹੈਗਾ ਆ, ਉਹ ਦਿਸਦਾ ਪਿਆ, ਨਜ਼ਰ ਆ ਰਿਹਾ ਸਰ ਤੁਹਾਡਾ।
ਤੁਹਾਡੇ ਚੈਨਲ ਦੇ ਥਰੂ ਮੈਂ ਇੱਕ ਬੇਨਤੀ ਪ੍ਰਸ਼ਾਸਨ ਨੂੰ ਵੀ ਕਰਨਾ ਚਾਹੁੰਦਾ ਆ, ਸਾਡੇ ਨਵਾਂਸ਼ਹਿਰ ਕਮੇਟੀ ਨੂੰ, ਕਿ ਆਹ ਮਿੱਟੀ ਜਿਹੜੀ ਨੀਚੇ ਪਈ ਹੋਈ ਹੈ, ਸ਼ਹਿਰ ਦਾ ਉੱਪਰ ਦੇਖੋ ਡਿਵਾਈਡਰ ਸੰਭਾਲਿਆ ਹੋਇਆ ਹੈ ਪੂਰਾ, ਤੇ ਜਿਹੜੀ ਨੀਚੇ ਮਿੱਟੀ ਡਿੱਗ ਰਹੀ ਹੈ ਉੱਪਰੋਂ ਸਫਾਈ ਕਰਕੇ, ਤੇ ਅਸੀਂ ਇਹਨਾਂ ਨੂੰ ਬੇਨਤੀ ਵੀ ਕੀਤੀ ਸੀ, ਇਹਨਾਂ ਨੇ ਕਿਹਾ ਸੀਗਾ ਤੁਸੀਂ ਉੱਪਰੋਂ ਕਰੀ ਜਾਓ, ਅਸੀਂ ਨੀਚੇ ਚੁਕਾਈ ਜਾਵਾਂਗੇ ਨਾਲ ਨਾਲ।
ਹੂੰ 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 ਹੂੰ
ਪਰ ਜਾਤੀ ਉਹ ਨੀਚੇ ਮਿੱਟੀ ਨਹੀਂ ਨਾ ਚੱਕ ਹੁੰਦੀ ਹੈ, ਉਹ ਮਿੱਟੀ ਜਦੋਂ ਕਿਸੇ ਦੇ ਪੈਂਦੀ ਹੈ, ਅੱਖਾਂ 'ਚ ਪੈਂਦੀ ਹੈ ਉੜ ਕੇ, ਤਾਂ ਬੜਾ ਦੁੱਖ ਲੱਗਦਾ ਕਿ ਅਸੀਂ ਨੀਚੇ ਸਿੱਟ ਰਹੇ ਹਾਂ ਤੇ ਸਾਡੇ ਕਰਕੇ ਉਹ ਅੱਖਾਂ 'ਚ ਪੈ ਰਹੀ ਹੈ, ਕੋਈ ਇਸ ਦਾ ਹਾਦਸਾ ਨਾ ਹੋ ਜਾਵੇ।
ਹੂੰ ਹੂੰ
ਤੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਹ ਨੀਚੋਂ ਜਿਹੜੀ ਹੈ ਮਿੱਟੀ ਜ਼ਰੂਰ ਚੁਕਾਈ ਜਾਓ ਤੇ ਸਾਡਾ ਕੰਮ ਵੀ ਦਿਖੇ ਤੇ ਗੁਰੂ ਸਾਹਿਬ ਦੀ ਕਿਰਪਾ ਰੱਖਣ ਸਾਰਿਆਂ।
ਦੇਖੋ, ਸਮਾਜ ਦੀ ਭਲਾਈ ਲਈ ਤੁਸੀਂ ਇੰਨਾ ਸੋਚ ਰਹੇ ਹੈਗੇ ਆ ਔਰ ਇਹ ਜ਼ਰੂਰ ਪ੍ਰਸ਼ਾਸਨ ਤੱਕ ਗੱਲ ਪਹੁੰਚ ਜਾਣੀ ਤੁਹਾਡੀ, ਔਰ ਮੈਨੂੰ ਸ਼ੋਰਿਟੀ ਹੈ ਇਸ ਗੱਲ ਦੀ, ਸਾਡਾ ਪ੍ਰਸ਼ਾਸਨ ਵੀ ਜਿਹੜਾ ਹੈਗਾ ਬੜਾ ਮੁਸਤੈਦ ਹੈ ਇਸ ਕੰਮ ਲਈ ਤੇ ਉਹਨਾਂ ਨੇ ਬਹੁਤ ਜਲਦੀ ਇਹਦੇ ਉੱਪਰ ਰਿਐਕਟ ਕਰਨਾ ਸਰ।
ਹਾਂ ਹਾਂ ਹਾਂ, ਚਲੋ ਮਹਾਰਾਜ ਕਿਰਪਾ ਰੱਖਣ। ਤੁਹਾਡਾ ਵੀ ਧੰਨਵਾਦ ਸਰ, ਤੇ ਟਾਈਮ ਕੱਢ ਕੇ ਤੁਸੀਂ।
ਤੇ thank you very much ਜੀ, well done, keep it up sir, thank you very much.
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ Waheguru ji ਕਾ ਖਾਲਸਾ।
Waheguru ji ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।